ਅੱਜ ਸੁਲਤਾਨਪੁਰ ਲੋਧੀ ਦੇ ਪ੍ਰੈਸ ਕਲੱਬ ਦੇ ਵਿੱਚ ਐਸਕੇ ਪੰਜਾਬ ਦੀ ਮੀਟਿੰਗ ਕੀਤੀ ਆ ਕਿਉਂਕਿ ਇਲਾਕਾ ਹੜ੍ਹਾਂ ਤੋਂ ਬਹੁਤ ਪ੍ਰਭਾਵਿਤ ਆ ਇਸ ਕਰਕੇ ਸਪੈਸ਼ਲ ਐਸਸੀ ਇਲਾਕੇ ਦਾ ਦੌਰਾ ਕਰਨ ਲਈ ਤੇ ਮੀਟਿੰਗ ਕਰਕੇ ਅਗਲੇ ਫੈਸਲੇ ਕਰ ਲਈ ਜਿਹੜੇ ਐਥੇ ਅੱਜ ਮੀਟਿੰਗ ਕੀਤੀ ਆ ਮੇਰੇ ਨਾਲ ਸਾਡੇ ਬਹੁਤ ਵੱਡੇ ਆਗੂ ਪ੍ਰਵੀਰ ਸਿੰਘ ਜੀ ਦਾਦੇ ਆ ਜਿਹੜੇ ਸਾਡੇ ਸੀਨੀਅਰ ਆਗੂ ਆ ਬੋਤਾ ਸਿੰਘ ਜੀ ਬੋਚਗੈਲ ਮੈਂ ਕਲਵੰਸ਼ ਸਿੰਘ ਸੰਧੂ ਸਾਡੇ ਤਿੰਨਾਂ ਦੀ ਪ੍ਰਧਾਨਗੀ ਥੱਲੇ ਮੀਟਿੰਗ ਹੋਈ ਆ ਸਾਡੀ ਐਸਕੇਮ ਦੀਆਂ 31 ਜਥੇਬੰਦੀਆਂ ਆ ਉਹਨਾਂ ਨੇ ਸ਼ਮੂਲੀਅਤ ਕੀਤੀ ਆ ਅਗਲੇ ਪ੍ਰੋਗਰਾਮ ਕੀ ਐਸੀ ਲਿਖਿਆ ਕਿਹੜੇ ਮੁੱਦੇ ਆ ਉਹ ਤੁਹਾਡੇ ਸਾਹਮਣੇ ਰਾਜੀ ਵਾਲੀ ਜੀ ਪੇਸ਼ ਕਰਨਗੇ ਉਦੋਂ ਬਾਅਦ ਬੁੱਟਾ ਸਿੰਘ ਬੋਟਕੇ ਜੀ ਦੱਸਣਗੇ ਕੀ ਗੱਲ ਦਾ ਸਾਰਿਆਂ ਦਾ ਧੰਨਵਾਦ ਤੁਸੀਂ ਸਾਡੀ ਇਸ ਮੀਟਿੰਗ ਦੀ ਅੱਜ ਦੀ ਜਿਹੜੀ ਪੰਜਾਬ ਦੀ ਇਤਰਾਸਤੀ ਹੈ ਉਹਦੇ ਉੱਤੇ ਜਿਹੜੀ ਮੀਟਿੰਗ ਹੋਈ ਹੈ ਉਹਦੀ ਖਬਰیں ਨਿਸ਼ਚਿਤ ਆਏ ਇਸ ਵੇਲੇ ਪੰਜਾਬ ਦੀ ਸਥਿਤੀ ਬਹੁਤ ਵੀ ਭਿਆਨਕ ਸਥਿਤੀ ਹੈ ਔਰ ਬਹੁਤ ਪੂਰੀ ਤਰ੍ਹਾਂ ਸਾਰੇ ਪੰਜਾਬ ਨੂੰ ਇਹਨਾਂ ਵਿੱਚ ਜੋੜ ਕੇ ਰੱਖ ਦਿੱਤਾ ਹੈ ਤੇ ਅਸੀਂ ਮੀਟਿੰਗ ਸਾਡੀ ਨੇ ਇਹ ਮਹਿਸੂਸ ਕੀਤਾ ਕਿ ਹੜ ਜਿਹੜੇ ਨੇ ਇਹ ਮੈਨ ਮੇਡ ਨੇ ਐਡਮਿਨਿਸਟ੍ਰੇਸ਼ਨ ਦੀ ਗਲਤੀ ਨਾਲ ਹੜ ਆਏ ਨੇ ਠੀਕ ਤਰ੍ਹਾਂ ਮੋਨਿਟਰੀਂਗ ਸ਼ੁਰੂ ਤੇ ਕੀਤੀ ਨਹੀਂ ਗਈ ਲੈਮਾਂ ਦੇ ਉੱਤੇ ਪਾਣੀ ਦੀ ਬੀਬੀ ਐਮਬੀ ਨੇ ਤੇ ਪੰਜਾਬ ਸਰਕਾਰ ਨੇ ਇਹਦੀ ਕੋਆਰਡੀਨੇਸ਼ਨ ਹੋਣੀ ਚਾਹੀਦੀ ਸੀ ਉਹਦੇ ਨਾਲ ਪਾਣੀ ਨੂੰ ਜਿਹੜਾ ਸੀ ਜਿੰਨਾ ਪਿੱਛੋਂ ਇਨਟੇਕ ਸੀ ਉਹਨੂੰ ਨਾਲੋਂ ਨਾਲ ਰਿਲੀਜ਼ ਕਰਨਾ ਚਾਹੀਦਾ ਸੀ ਫਿਰ ਆਰਡਰ ਨਹੀਂ ਸਿਆ ਸਕਦੇ ਉਹਨਾਂ ਨੇ ਪਹਿਲਾਂ ਲਗਾ ਲੱਭ ਸਾਰੇ ਟਾਈਮ ਭਰਨੇ ਤੇ ਫਿਰ ਇੱਕਦਮ ਪਾਣੀ ਛੱਡ ਕੇ ਸਾਰੇ ਪੰਜਾਬ ਨੂੰ ਡੋਬ ਦਿੱਤਾ ਇਸ ਕਰਕੇ ਅਸੀਂ ਡਿਮਾਂਡ ਕਰਦੇ ਹਾਂ ਵੀ ਇੱਕ ਜੁਡੀਸ਼ੀਅਲ ਕਮਿਸ਼ਨ ਅਪਾਇੰਟ ਕੀਤਾ ਜਾਏ ਜਿਸ ਦੀ ਅਗਵਾਈ ਹਾਈ ਕੋਰਟ ਦਾ ਜੱਜ ਕਰੇ ਕਿਨੇ ਕੀ ਗਲਤੀ ਕੀਤੀ ਹੈ ਸਾਰੇ ਲੋਕਾਂ ਨੂੰ ਡੋਬਿਆ ਹੈ ਉਹਦੀ ਜ਼ਿੰਮੇਵਾਰੀ ਤੈਅ ਕਰੇ ਇਕ ਤਾ ਇਹ ਫੈਸਲਾ ਦੂਸਰਾ ਕੇਂਦਰ ਸਰਕਾਰ ਨੇ ਜਦੋਂ ਚੁੱਪ ਧਾਰੀ ਹੋਈ ਹੈ ਪੰਜਾਬ ਦੇਸ਼ ਦੀ ਦੇਸ਼ ਦਾ ਅੰਨ ਭੰਡਾਰ ਹੈ ਹਮੇਸ਼ਾ ਅੱਜ ਵੀ ਦੇਸ਼ ਦੇ ਅੰਨ ਭੰਡਾਰ ਵਿੱਚ ਸਾਡਾ 1.5% ਰੱਖਵੇ ਵਾਲਿਆਂ ਦਾ ਪੰਜਾਬ ਦੇ ਕਿਸਾਨਾਂ ਦਾ 46% ਹਿੱਸਾ ਹੈ ਤੇ ਇੱਥੇ ਦਾ ਕਿਸਾਨ ਡੁੱਬ ਗਿਆ ਤੇ ਕੇਂਦਰ ਸਰਕਾਰ ਮੂੰਹ ਪੀਚੀ ਬੈਠੀ ਆ ਹਲੇ ਤੱਕ ਮੋਦੀ ਸਰਕਾਰ ਨੇ ਨਾ ਮੋਦੀ ਨੇ ਨਾ ਉਹਨਾਂ ਦੇ ਕਿਸੇ ਮੰਤਰੀ ਨੇ ਇਹਦੇ ਉੱਤੇ ਉਈ ਹਮਦਰਦੀ ਦਾ ਬਿਆਨ ਵੀ ਨਹੀਂ ਦਿੱਤਾ ਕਿਸਾਨਾਂ ਦੇ ਨਾਲ ਜਿਹੜੇ ਉਹਨਾਂ ਦੇ ਆਜਪਾ ਦੇ ਤੇ ਤੁਰੇ ਫਿਰਦੇ ਨੇ ਲੀਡਰ ਉਹ ਆਪਣੀ ਚਮੜੀ ਬਚਾਉਣ ਵਾਸਤੇ ਤੁਰੇ ਫਿਰਦੇ ਆ ਉਹਨਾਂ ਦੇ ਵਿੱਚ ਇੰਨੀ ਹਿੰਮਤ ਨਹੀਂ ਉਹ ਜਾ ਕੇ ਆਪਣੀ ਪਾਰਟੀ ਨੂੰ ਆਪਣੇ ਪ੍ਰਧਾਨ ਮੰਤਰੀ ਨੂੰ ਕਹਿ ਸਕਣ ਕਿ ਪੰਜਾਬ ਡੁੱਬ ਗਿਆ ਇਹਦੇ ਤੇ ਆਪਣਾ ਪੱਖ ਜਿਹੜਾ ਉਹ ਰੱਖੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸੇ ਤਰ੍ਹਾਂ ਇਹ ਇਹਦੇ ਚ ਅੱਗੇ ਅਸੀਂ ਇੱਕ ਫੈਸਲਾ ਕੀਤਾ ਕਿ ਇਸ ਵੇਲੇ ਬਹੁਤ ਵੱਡਾ ਨੁਕਸਾਨ ਹੋ ਗਿਆ ਸਭ ਤੋਂ ਪਹਿਲਾਂ ਸਰਕਾਰ ਹਰ ਜਿਹੜੇ ਪਿੰਡ ਆਏ ਨੇ ਸਾਰੇ ਇਹਦੇ ਵਿੱਚ ਖੜਾ ਦੇ ਵਿੱਚ ਹਰ ਇੱਕ ਆਦਮੀ ਨੂੰ ਚਾਹੇ ਉਹ ਕਿਸਾਨ ਹੈ ਮਜ਼ਦੂਰ ਹੈ ਕੋਈ ਹੋਰ ਉੱਥੇ ਵੱਸਦਾ ਹੈ ਪਹਿਲਾਂ ਉਹਨਾਂ ਨੂੰ ਖਰਚੇ ਲਈ 1 ਲੱਖ ਰੁਪਿਆ ਉਜਾੜਾ ਪਤਾ ਇਮੀਡੀਏਟਲੀ ਸਰਕਾਰ ਰਿਲੀਜ਼ ਕਰੇ ਪ੍ਰਵਾਹ ਪ੍ਰਵਾਹ ਹਾਂਜੀ ਪਰਿਵਾਰ ਪਰਿਵਾਰ ਵਾਸਤੇ ਇੱਕ ਪਰਿਵਾਰ ਨੂੰ 1 ਲੱਖ ਰੁਪਿਆ ਉਜਾੜਾ ਪਤਾ ਰਿਲੀਜ਼ ਕੀਤਾ ਜਾਏ ਇਸੇ ਤਰ੍ਹਾਂ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ 70000 ਰੁਪਏ ਪਰ ਏਕੜ ਹਰ ਫਸਲ ਲਈ ਤੇ ਗੰਨੇ ਲਈ 1 ਲੱਖ ਰੁਪਏ ਪਰ ਏਕੜ ਰੀਲਿਸ ਕੀਤਾ ਜਾਏ ਜਿਨ੍ਹਾਂ ਦਾ ਇਸ ਫਸਲ 'ਚ ਨੁਕਸਾਨ ਹੋਇਆ ਪੋਲਟਰੀ, ਡੇਰੀ, ਫਿਸ਼ਰੀ ਸਾਰੇ ਖੰਦਿਆਂ ਨੂੰ ਕੰਪਨਸੇਟ ਕੀਤਾ ਜਾਏ ਜਿਹੜੇ ਸਹਾਇਕ ਖੰਦੇ ਨੇ ਤੇ ਜਿਨ੍ਹਾਂ ਦਾ ਜਾਨੀ ਨੁਕਸਾਨ ਹੋਇਆ ਉਹਤੇ 10 ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਏ ਪਸ਼ੂਆਂ ਦੇ ਨੁਕਸਾਨ ਲਈ ਪ੍ਰਤੀ ਪਸ਼ੂ 1 ਲੱਖ ਰੁਪਏ ਤੇ ਜਿਨ੍ਹਾਂ ਦਾ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਲਈ 10 ਲੱਖ ਰੁਪਏ ਹਰ ਘਰ ਲਈ ਦਿੱਤਾ ਜਾਏ ਔਰ ਇਹਦੇ ਵਿੱਚ ਕੋਈ ਆਬਾਦਕਾਰ ਆ ਮਾਲਕ ਮਾਲਕਾਂ ਦਾ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ ਸਾਰਿਆਂ ਨੂੰ ਇੱਕ ਬਰਾਬਰ ਜਿਹੜਾ ਇੱਕ ਮੁਆਵਜ਼ਾ ਦੇਣਾ ਚਾਹੀਦਾ ਇਹ ਤੋਂ ਬਿਨਾ ਅਸੀਂ ਸਾਡੀ ਮੰਗ ਹੈ ਵੀ ਵਿਕ ਤੇਹਜਾ ਕੰਮ ਨਾ ਹੋਵੇ ਉਹਦੇ ਲਈ ਦਰਿਆਵਾਂ ਨੂੰ ਚੈਨਲਾਈਜ਼ ਕਰਨ ਦਾ ਜਿਹੜੇ ਨਾਲੇ ਨੇ ਉਹਨਾਂ ਦੀ ਸਫਾਈ ਦਾ ਕੰਮ ਵੱਡੇ ਪੱਧਰ ਤੇ ਕੀਤਾ ਜਾਏ ਉਹ ਵੇਖ ਲਈ ਇੱਕ ਪੰਜਾਬ ਦੇ ਚ ਨਹਿਰਾਂ ਦਾ ਜਾਲ ਪਛਾਇਆ ਜਾਏ ਇਦਨ ਵਾਲ ਹਰ ਖੇਤ ਨੂੰ ਪਾਣੀ ਮਿਲੇ ਤੇ ਫਿਰ ਹਰ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲੇ ਤੇ ਅਸੀਂ ਇਹ ਵੀ ਫੈਸਲਾ ਕੀਤਾ ਹੈ ਕਿ ਅਸੀਂ ਐਸਕੇਮ ਵੱਲੋਂ ਜਿੱਥੇ-ਜਿੱਥੇ ਹੜ੍ਹ ਨਾਲ ਜਿਹੜੇ ਜ਼ਿਲ੍ਹਿਆਂ 'ਚ ਨੁਕਸਾਨ ਹੋਇਆ ਹੈ ਉੱਥੇ ਅਸੀਂ ਰਾਹਤ ਕੈਂਪ ਬਣਾਵਾਂਗੇ ਸਾਰਾ ਰਾਸ਼ਨ ਜੋ ਅਸੀਂ ਸਾਡੀਆਂ ਜਥੇਬੰਦੀਆਂ ਇਕੱਠਾ ਕਰ ਰਹੀਆਂ ਨੇ ਉਹ ਰਾਹਤ ਕੈਂਪ ਵਿੱਚ ਆਏਗਾ ਉੱਥੋਂ ਫਿਰ ਜਿਹੜੇ ਜੈਨੂਇਨ ਲੋਕ ਨੇ ਉਹਨਾਂ ਨੂੰ ਡਿਲੀਵਰ ਕੀਤਾ ਜਾਏਗਾ ਇਹ ਵੀ ਮੰਨ ਕੀਤੀ ਆ ਵੀ ਮਾਈਨਿੰਗ ਦਾ ਅਧਿਕਾਰ ਜਿਹੜਾ ਜਿਹੜੇ ਉੱਥੇ ਮਿੱਟੀ ਇਕੱਠੀ ਹੋ ਜਾਣੀ ਹੈ ਰੇਤਾ ਇਕੱਠਾ ਹੋ ਜਾਣਾ ਉਹਨੂੰ ਅਟਾਉਣ ਨੂੰ ਫਿਰ ਮਾਈਨਿੰਗ ਐਕਟ ਇਹਨਾਂ ਦਾ ਅਲਾਉ ਨਹੀਂ ਕਰਦਾ ਮਾਈਨਿੰਗ ਦੇ ਅਧਿਕਾਰ ਜਿਹੜੇ ਨੇ ਮਾਲਕ ਨੂੰ ਜਾਂ ਆਬਾਦਕਾਰ ਨੂੰ ਮਿਲਨੇ ਚਾਹੀਦੇ ਆ ਉਹਨਾਂ ਤੇ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ ਔਰ ਜਦੋਂ ਮੁਆਵਜ਼ਾ ਦਿੰਦੇ ਹੋ 5 ਏਕੜ 10 ਏਕੜ ਵਾਲੀ ਕੋਈ ਸ਼ਰਤ ਨਹੀਂ ਹੋਣੀ ਚਾਹੀਦੀ ਜਿੰਨਾ ਕਿਸੇ ਦਾ ਨੁਕਸਾਨ ਹੋਇਆ ਉਹਦਾ ਪੂਰਾ ਮੁਆਵਜ਼ਾ ਦਿਓ ਤੇ ਜਿਹੜੇ ਕਰਜ਼ੇ ਦੀ ਵਸੂਲੀ ਹੈ ਫਿਰ ਨਾਲ ਉਹਨੂੰ ਬੰਦ ਕੀਤਾ ਜਾਏ ਔਰ ਉਹਦਾ ਵਿਆਜ ਮਾਫ ਕੀਤਾ ਜਾਏ। ਇਤੋਂ ਅ ਇਲਾਵਾ ਅਸੀਂ ਇਹ ਵੀ ਤੈਅ ਕੀਤਾ ਵੀ ਸਾਡੀਆਂ ਜਿਹੜੀਆਂ ਹੇਟਾਂ ਜਥੇਬੰਦੀਆਂ ਨੇ ਸਾਰੀਆਂ ਉਹ ਆਪਣੇ ਜ਼ਿਲ੍ਹਿਆਂ ਦੇ ਵਿੱਚ 5 ਤਰੀਕ ਨੂੰ ਆਪਣੀਆਂ ਮੀਟਿੰਗਾਂ ਕਰਕੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜਨ ਲਈ ਡਿਊਟੀਆਂ ਲਾ ਦੇਣ। ਉਹ ਇਹ ਫਿਲਹਾਲ ਅਸੀਂ ਫੈਸਲੇ ਕੀਤੇ ਐ ਇਹ ਬਾਕੀ ਸਰਪੰਚਾਂ ਨਾਲ ਗੱਲ ਸਾਂਝੀ ਕੀਤੀ ਆ। ਕੀ ਅਸੀਂ ਜੁਡੀਸ਼ੀਅਲ ਜਾਂਚ ਕਮੇਟੀ ਦੀ ਮੰਗ ਕਰਦੇ ਆ ਕਿ ਪੰਜਾਬ ਨੂੰ ਡੋਪਣ ਵਾਲਾ ਕੌਣ ਜ਼ਿੰਮੇਵਾਰ ਹੈ ਅਸੀਂ ਇਸ ਕਰਕੇ ਮੰਗ ਕਰਦੇ ਆ ਕਿ ਜਿਹੜੇ 31 ਮਈ ਹੁੰਦੀ ਹੈ 31 ਮਈ ਤੱਕ ਜਿਹੜੇ ਡੈਮ ਹੈ ਉਹ ਇਹਨਾਂ ਨੇ ਖਾਲੀ ਕਰਨੇ ਹੁੰਦੇ ਨੇ ਤਾਂ ਕਿ ਆਉਣ ਵਾਲੀਆਂ ਜਿਹੜੀਆਂ بارشਾਂ ਉਹਨਾਂ ਦਾ ਪਾਣੀ ਉਹ ਡੈਮਾਂ ਦੇ ਵਿੱਚ ਮੋੜ ਭਰਿਆ ਜਾਵੇ ਪਰ ਇਹਨਾਂ ਨੇ ਉਹ 31 ਮਈ ਤੱਕ ਡੈਮਾਂ ਦਾ ਜਿਹੜਾ ਪੂਰਾ ਪਾਣੀ ਸੀ ਉਹ ਨਹੀਂ ਵਰਤੋਂ ਦੇ ਵਿੱਚ ਲੈ ਕੇ ਜਾਂਦਾ ਪਿੱਛੇ ਕਾਰਨ ਇਹ ਸੀ ਕਿ ਜੇ ਅਸੀਂ ਇਹਨੂੰ ਖਾਲੀ ਕਰ ਲੈਨੇ ਅਸੀਂ ਰਾਜਸਥਾਨ ਨੂੰ ਤੇ ਹਰਿਆਣਾ ਨੂੰ ਪਾਣੀ ਕਿੱਥੋਂ ਦੇ ਮੰਗੀ ਇਸ ਡਰੋਂ ਹੀ ਇਹ ਮਤਲਬ ਉਹਨਾਂ ਨੇ ਟਾਈਮ ਖਾਲੀ ਨਹੀਂ ਕੀਤੇ ਡੈਮ ਪਹਿਲਾਂ ਹੀ ਓਵਰਫਲੋ ਹੋ ਸੀ ਉੱਪਰੋਂ ਹਰਾਂ ਦੇ ਪਾਣੀ ਆ ਗਿਆ ਉਹ ਫਿਰ ਜੱਗ ਦਾ ਮਤਲਬ ਜਿਵੇਂ ਵਿਸਫੋਟ ਹੁੰਦਾ ਐਵੇਂ ਉਹਨਾਂ ਨੇ ਗੇਟ ਖੋਲ ਕੇ ਮਤਲਬ ਪੂਰੇ ਪੰਜਾਬ ਨੂੰ ਡੋਬ ਦਿੱਤਾ ਇਸ ਕਰਕੇ ਜ਼ਿੰਮੇਵਾਰ ਨੇ ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੈ ਸੈਂਟਰ ਸਰਕਾਰ ਵੀ ਜ਼ਿੰਮੇਵਾਰ ਹੈ ਸੈਂਟਰ ਸਰਕਾਰ ਦੀ ਇਸ ਕਾਨੂੰਨ ਸੀ ਜਿਹੜੀ ਰਾਜੇਪਾਲ ਜੀ ਨੇ ਗੱਲ ਕੀਤੀ ਆ ਅਨਾਜ ਭੰਡਾਰ ਦੇ ਵਿੱਚ ਵੱਡਾ ਯੋਗਦਾਨ ਪਾਉਣ ਵਾਲਾ ਪੰਜਾਬ ਹੈ ਅੱਜ ਪੰਜਾਬ ਡੁੱਬ ਗਿਆ ਤੇ ਉਹਨਾਂ ਦੀ ਬਿਲਕੁਲ ਚੁੱਪ ਧਰੀ ਹੋਈ ਹੈ ਸਾਜ਼ਿਸ਼ੀ ਚੁੱਪ ਇਸ ਕਰਕੇ ਉਹਦੀ ਚੁੱਪ ਤੜਾਉਣ ਦੇ ਲਈ ਵੀ ਪੰਜਾਬ ਸਰਕਾਰ ਨੂੰ ਪਟਾਰੇ 'ਚ ਖੜਾ ਕਰਨ ਦੇ ਲਈ ਅਸੀਂ ਆ ਜਿਹੜੇ ਕੈਂਪ ਬਣਾਵਾਂਗੇ ਜਿੱਥੇ-ਜਿੱਥੇ ਮਤਲਬ ਜਾਵੇ ਮਤਲਬ ਹੈਗੇ ਨੇ ਪ੍ਰਭਾਵਤ ਲੋਕ ਉੱਤੇ ਕੈਂਪ ਬਣਾ ਕੇ ਲਗਾਤਾਰ ਮੀਟਿੰਗਾਂ ਕਰਕੇ ਇਹਨਾਂ ਦੋਨਾਂ ਨੂੰ ਘਟਾਇਦੇ ਦੇ ਵਿੱਚ ਖੜਾ ਕਰਾਂਗੇ ਕਿ ਅੱਗੇ ਤੋਂ ਕਿਉਂਕਿ ਪਹਿਲਾਂ ਮਤਲਬ 23 ਦੇ ਵਿੱਚ ਹੋਇਆ ਉਦੋਂ ਪਹਿਲਾਂ ਜਿਹੜਾ ਸਾਲ ਸੀਗਾ ਉਹਦੇ ਵਿੱਚ ਹੋਇਆ 88 ਇਹ ਲਗਾਤਾਰ جاری ਹੈ ਕਿੰਨੇ ਚਿਰ ਲੋਕ ਮਰਦੇ ਰਹਿਣਗੇ ਇੱਕ ਤਾਂ ਇਹ ਅਸੀਂ ਜਾਚ ਕੇ ਇਹਦੇ ਤੇ ਮੋਰਚਾ ਵੀ ਹੋਊਗਾ ਸਾਡਾ ਤੇ ਨਾਲ ਅਸੀਂ ਲੋਕਾਂ ਨੂੰ ਰਾਤ ਵੀ ਦਿੱਤਾ ਹੁਣ ਤੱਕ ਦੀ ਰਿਪੋਰਟ ਮੁਤਾਬਕ 42 ਲੋਕ ਮਤਲਬ ਇਹਦੇ ਵਿੱਚ ਪਾਣੀ ਦੇ ਰੁੜ ਗਏ ਨੇ ਉਹਨਾਂ ਨੂੰ ਅਸੀਂ ਸਰਦਾ ਦੇ ਵੱਲੋਂ ਭੇਟ ਕਰਕੇ ਮੀਟਿੰਗ ਜ਼ਰੂਰ ਕੀਤੀ ਆ। ਉਦੋਂ ਅੱਗੇ ਮਤਲਬ ਜਿਹੜਾ ਹੈਗਾ ਹੁਣ ਤੱਕ ਦੀ ਜਿਹੜੀ ਰਿਪੋਰਟ ਅਸੀਂ ਟੱਕੀ ਕੀਤੀ ਐ ਇੱਥੇ 14-1500 ਪਿੰਡ ਮਤਲਬ ਜਿਹੜੇ ਪਾਣੀ ਦੀ ਮਾਰ ਤੋਂ ਦੇ ਮਤਲਬ ਆ ਚੁੱਕੇ ਆ। ਇਸ ਕਰਕੇ ਏਡੀ ਬੜੀ ਮਾਰ ਪਿੰਡਾਂ ਦੇ ਪਿੰਡਾਂ ਦੀ ਮਾਰ ਤੇ ਸਰਕਾਰ ਇਹ ਤੇ ਇਹ ਕਹਤਾ ਮੁੱਖ ਮੰਤਰੀ ਨੇ ਕਿ ਮੈਂ ਆਪਣਾ ਜਿਹੜਾ ਹੈਲੀਕਾਪਟਰ ਐ ਇੱਥੇ ਛੱਡ ਚੁੱਕਾ। ਕੱਲਾ ਹੈ ਕਿ ਹੈਲੀਕਾਪਟਰ ਕੀ ਕਰੂਗਾ ਇੱਥੇ? ਲੋੜ ਆ ਜਿਹੜੇ 1500 ਪਿੰਡੇ ਡੁੱਬੇ ਹੋਏ ਨੇ। ਜਾਨੀ ਮਰਲੀ ਨੁਕਸਾਨ ਹੋ ਚੁੱਕਾ ਹੈ ਕੀਮਤੀ ਬੜੇ ਪਸ਼ੂ ਸਾਡੇ ਉਹ ਗੁਜਰ ਭਾਈ ਚਾਰੇ ਦੀ ਵੀ ਉਹਦੇ ਵਿੱਚ ਜਿਨ੍ਹਾਂ ਦੇ ਇੱਕੋ ਹੀ ਸ਼ਵਾਰਾ ਹੁੰਦਾ ਹੈ ਉਹ ਪਾਕਿਸਤਾਨ ਦੇ ਵਿੱਚ ਲੜ ਗਏ ਨੇ ਇਸ ਕਰਕੇ ਸੰਯੁਕਤ ਮੋਰਚਾ ਇੱਕ ਮੋਰਚੇ ਵੱਲੋਂ ਦਾ ਕਿ ਅਸੀਂ ਕੱਲਾ ਮਤਲ ਸੁਲਤਾਨਪੁਰ ਲੋਧੀ ਨਹੀਂ ਗਰਦਾਸਪੁਰ ਦੇ ਵਿੱਚ ਵੀ ਕਰਨਦਾਨ ਦੇ ਵਿੱਚ ਵੀ ਰੋਜਪੁਰ ਦੇ ਵਿੱਚ ਵੀ ਤੇ ਨਾਲ ਜਿਹੜਾ ਫਾਜ਼ਲ ਕਾ ਉੱਤੇ ਵੀ ਤੇ ਇਧਰ ਘੱਗਰਦ ਰਿਹਾ ਉਹ ਵੀ ਤਵਾਹੀ ਮਚਾਈ ਜਾਂਦਾ ਉਹ ਸਾਰੇ ਦੇ ਸਾਰੇ ਜਿਹੜੇ ਪੁਆਇੰਟ ਹੈ ਜਿਹੜੇ ਇਹ ਲੋਕ ਲਕ ਮੈਟਨਾ ਨੂੰ 5 ਤਰੀਕ ਤੱਕ ਦੇ ਦੇਣੀਆਂ ਉੱਥੇ ਮਤਲਬ ਪੁਆਇੰਟਾਂ ਤੇ ਫਿਰ ਅਸੀਂ ਬੱਡੇ ਆਪਣੇ ਕੈਂਪ ਬਣਾ ਕੇ ਉਹ ਰਾਸ ਸਮੁਗਰੀ ਲੋਕਾਂ ਨੂੰ ਇੱਕ ਵਾਰੀ ਨਹੀਂ ਥਣਕ ਦੀ ਵਜਾਂਦ ਤੱਕ ਉਹਨਾਂ ਨੂੰ ਕਣਕ ਦਾ ਬੀਜ ਮੁਹਈਆ ਕਰਾਉਣ ਦਾ ਖਾਤਰ ਉਹਨਾਂ ਨੂੰ ਖਾਦਾਂ ਮੁਹਈਆ ਕਰਾਉਣ ਦਾ ਖਾਤਰ ਉਦੋਂ ਤੱਕ ਜਿਹੜੇ ਕੈਂਪਾਂ ਸਾਡੇ ਉਹ ਤਿਆਰੀ ਜੀ ਆਰਜੀ ਬੰ ਟੁੱਟਣ ਕਾਰਨ ਇਹ ਖਰਾਬੀ ਮਾਰ ਗਈ ਹੈ ਕਿ ਐਫਟੀਐਮ ਦੀ ਗੰਨੇ ਦੀ ਪੇਮੈਂਟ ਦੀ ਅਦਾਇਗੀ ਲਈ ਫੈਸਲਾ ਕੀਤਾ ਹੋਇਆ ਸੀ ਅੱਜ ਦੇ ਹਾਲਾਤ ਨੂੰ ਦੇਖਦੇ ਹੋਏ ਹੜ੍ਹਾਂ ਦੇ ਨਾਲ ਜਿਹੜੀ ਸਥਿਤੀ ਪੈਦਾ ਹੋਈ ਹੈ ਉਹ ਸੀ ਫਿਰ ਆਪਾਂ ਪੋਸਟਪੋਨ ਕਰ ਦਿੱਤਾ ਹੈ ਇਹ ਅਸੀਂ ਅਗਲਾ ਪ੍ਰੋਗਰਾਮ ਫੇਰ ਅਨਾਉਂਸ ਕਰਾਂਗੇ ਇੱਕ ਗੱਲ ਜਿਹੜੇ ਸਾਡੇ ਵਿਦੇਸ਼ਾਂ ਚ ਬੈਠੇ ਭਰਾ ਨੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਕੱਲੇ-ਕੱਲੇ ਨਾ ਭੱਜਣ ਇਕੱਠੇ ਹੋ ਕੇ ਐਸਕੇਮ ਦੇ ਕੋਲ ਜਿਹੜੀ ਮਦਦ ਦੇਣੀ ਹੈ ਅਸੀਂ ਕਣਕ ਦੇ ਬੀਜ ਤੱਕ ਉਹਨਾਂ ਦੀ ਬਜਾਈ ਤੱਕ ਰੀਜ਼ਰ ਤੱਕ ਸਾਰਾ ਅਸੀਂ ਪਲਾਨ ਕਰ ਰਹੇ ਹਾਂ ਜਿਹੜੇ ਕਿਸਾਨ ਨੇ ਉਹਨਾਂ ਨੂੰ ਮਦਦ ਕੀਤੀ ਜਾਏ ਉਹਦੇ ਵਿੱਚ ਅਸੀਂ ਮਦਦ ਦੇਣ ਲਈ ਤਿਆਰ ਨੇ ਇੱਕ ਹੋਰ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਤੇ ਚੱਲ ਰਿਹਾ ਇਹ ਪੰਜਾਬ ਨੂੰ ਡਰਾ ਰਿਹਾ ਬਹੁਤ ਸਾਰੇ ਬੰਦ ਸਾਨੂੰ ਜੁਪੀ ਚੋਂ ਹਰਿਆਣੇ ਚੋਂ ਰਾਜਸਥਾਨ ਚੋਂ ਇਹ ਆ ਰਹੇ ਨੇ ਅਸੀਂ ਉਹਨਾਂ ਨੂੰ ਰੋਕਿਆ ਹੋਇਆ ਸੀਗਾ ਕਿ ਸਾਨੂੰ ਕੈਂਪਸ ਤਾਪਤ ਕਰ ਲੈਂਦੇ ਹੋ ਜਦੋਂ ਕੈਂਪਸ ਤਾਪਤ ਕਰ ਲੈ ਉਦੋਂ ਆਉਂਗੇ ਉਹ ਜਿਹੜਾ ਭਾਈ ਜਰਾ ਅਸੀਂ ਦਿੱਲੀ ਦੇ ਵਿੱਚ ਇਕੱਠੇ ਬੈਠੇ ਸੀ ਉਵੇਂ ਜਿਹਾ ਮੈਸੇਜ ਛਾਂਜੋ ਲੋਕਾਂ ਨੂੰ ਖਾਵਾਂਗੇ ਕੱਲਾ ਪੰਜਾਬ ਨਹੀਂ ਇਹਦੇ ਨਾਲ ਦੂਜੇ ਵੀ ਚਰਚੇ ਕਰੂੰਗਾ ਆ ਜਿਹੜੇ ਮੁੱਦੇ ਰਾਜਿਆ ਸਾਹਿਬ ਤੇ ਪੁੱਜ ਗਏ ਨਹੀਂ ਕੀਤੇ ਐ ਤੋਂ ਬਿਨਾ ਤੁਹਾਨੂੰ ਉਧਾਰ ਦੇ ਤੌਰ ਤੇ ਦੱਸ ਰਿਹਾ ਕਿ ਸੈਂਟਰ ਦੀ ਚੁੱਪੀ ਤੇ ਸਾਨੂੰ ਗੁੱਸਾ ਕਿਉਂ ਆ ਉੱਤਰਖੰਡ ਤੇ ਅਸਾਮ ਵਾਸਤੇ ਸੈਂਟਰ ਦੀ ਗਵਰਨਮੈਂਟ ਨੇ ਰਾਹਤ ਦਿੱਤੀ ਆ ਬਦੌਤ ਅਸੈਸਮੈਂਟ ਬਦੌਤ ਬਦੌਰੀ ਪੰਜਾਬ ਦੇ ਪਾਸਿਓਂ ਕਹਿੰਦੇ ਹਾਲੇ ਕਰਤਾਵੀਆਂ ਕਰਾਂਗੇ ਇਹ ਕਦੋਂ ਪਾਣੀ ਥੱਲੇ ਜਾਣਾ ਕਦੋਂ ਜਾਣਾ ਉਦੋਂ ਕੀ ਕਰਦੇ ਭੁੱਖੇ ਤੇ ਲੋਕਾਂ ਦੀ ਮਾਰ ਰਿਹਾ ਹੈ ਜੇ ਸਾਂ ਉਤਰਾਖੰਡ ਨੂੰ ਦਿੱਤੀ ਜਾ ਸਕਦੀ ਆ ਇਦਾਂ ਜਿਹੜੀ ਅਸੀਂ ਮੰਗ ਕੀਤੀ ਆ 1 ਲੱਖ ਪ੍ਰਤੀ ਪਰਿਵਾਰ ਇਮੀਡੀਏਟ ਦੇਣਾ ਚਾਹੀਦਾ ਬਾਕੀ ਕੰਮ ਬਾਅਦ ਕਰਨਾ ਚਾਹੀਦਾ ਇਹ ਲੰਬੇ ਸਮੇਂ ਦੀ ਦੈਰੇ ਦੀ ਜਿਹੜੀ ਆ ਹੜ੍ਹ ਆਉਣ ਦੇ ਕਾਰਨ ਅਸੀਂ ਮੈਨਮੇਂਟ ਕਿਉਂ ਕਹਿੰਨੇ ਆ ਰਾਵੀ ਦਾ ਤੂਸੀਵਾਂ ਟੁੱਟਣ ਦਾ ਕਾਰਨ ਜਿਹੜੀ ਦਰਿਆਵਾਂ ਵਿੱਚ ਜਾਂ ਵਈਆਂ ਦੇ ਵਿੱਚ ਬੁੱਤੀ ਹੁੰਦੀ ਆ ਬੜੇ ਪੱਤੇ ਵਾਲੀ ਉਹਨੇ ਉਹਦਾ ਫਲੋ ਬੰਦ ਕੀਤਾ ਉਹਦੇ ਫਲੋ ਦਾ ਟੁੱਟਾ ਕਰਤਾਸਪੁਰ ਪਠਾਨਕੋਟ ਤੇ ਅੰਬਰਸਾ ਦਾ ਨੁਕਸਾਨ ਹੋ ਰਿਹਾ ਕੀਤਾ ਜੇ ਬੂਤੀ ਪਹਿਲਾਂ ਕੱਢ ਲੈਂਦੇ ਸ਼ਹਿਰ ਆਵੀ ਦਾ ਬਣ ਨਾ ਟੁੱਟਦਾ ਇਹ ਤੋਂ ਅਗਲੀ ਗੱਲ ਜਿਹੜੀ ਅਸੀਂ ਲੰਬੇ ਸਮੇਂ ਲੈ ਕੇ ਆਏ ਆ ਕਿ ਤੂਸੀ ਬੰ ਜਿਹੜੇ ਆ ਨਵੀਂ ਟੈਕਨੀਕ ਨਾਲ ਪੱਤੇ ਕੀਤੇ ਜਾਵਣ ਤਾਂ ਕਿ ਉਹ ਨਾ ਟੁੱਟਣ ਉਹਨਾਂ ਨੂੰ ਚੈਲੇ ਕੀਤਾ ਜਾਵੇ ਹੋਰ ਨਹਿਰਾ ਕੀਤੇ ਜਾਣ ਤਾਂ ਕਿ ਧਰਤੀ ਹੇਠੋਂ ਪਾਣੀ ਅਸੀਂ ਨਾ ਕੱਟੀਏ ਤੇ ਧਰਤੀ ਹੇਠਲਾ ਪਾਣੀ ਵੀ ਬਚੇ ਤੇ ਪਾਣੀ ਜਿਹੜਾ ਇਹ ਹੈ ਪਰਤੋ ਚ ਵੀ ਆਵੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਕੱਢ ਕੇ ਸਾਨੂੰ ਇਹ ਕਿਹਾ ਵੀ ਆ ਤੁਹਾਡਾ ਦਾ ਘੰਟਾ ਸੀ ਖਰਾਬੀ ਕੀਤਾ ਤੁਹਾਡਾ ਕੋਆਪਰੇਸ਼ਨ ਦੀ ਬਹੁਤ ਬਹੁਤ ਧੰਨਵਾਦ ਇਸ ਇਲਾਕੇ ਦੀ ਵੱਡੀ ਤਰਾਸਦੀ ਹੈ ਕਿ 2023 ਦੇ ਵਿੱਚ ਵੀ ਇਲਾਕਾ ਕਿਸਾਨਾਂ ਨੂੰ ਮੁਆਵza ਨਹੀਂ ਮਿਲਿਆ ਜਿਹੜੇ ਪੈਰਾਮੀਟਰ ਵਿੱਚ ਕੀਤੇ ਗਏ ਸਨ ਉਹਨਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਅਜੇ ਸਨ ਜਿਹਨਾਂ ਨੂੰ ਮੁਆਵਜ਼ੇ ਤੋਂ ਵਾਂਝੇ ਰਹਿ ਗਏ ਇਹ ਕੱਲਾ ਮੁਆਵਜ਼ਾ ਦਿੱਤਾ ਹੀ ਨਹੀਂ ਪੰਜਾਬ ਸਰਕਾਰ ਨੇ ਤਾਂ ਕੁਝ ਵੀ ਜਿਹੜਾ 17000 ਰੁਪਇਆ ਪੈਰਾਮੀਟਰ ਸੈਂਟਰ ਦਾ ਆ ਉਹ ਦਿੱਤਾ ਉਹ ਪੂਰਾ ਨਹੀਂ ਤਾਂ 5 ਏਕੜ ਦੀ ਛਾਤ ਰੱਖਤੀ ਆਵਾਦਕਾਰਾਂ ਨੂੰ ਗਿਣਤੀ ਵਿੱਚ ਨਹੀਂ ਰੱਖਿਆ ਕਿਸੇ ਜਾਨੀ ਮਾਲੀ ਨੁਕਸਾਨ ਦਾ ਡੰਗਰ ਨੱਥਾ ਦਾ ਕੁਝ ਨਹੀਂ ਦਿੱਤਾ ਉਹ 23 ਵਾਲਾ ਹਾਲੇ ਤੱਕ ਪਿੰਡ ਕਿ ਪਿਆ ਅਸੀਂ ਐਤ ਕੀ ਐਸਕੇਮ ਨੇ ਆਪਣਾ ਇਹ ਮੁੱਦਾ ਆਪਣੇ ਹੱਥ ਲਿਆ ਇਹ ਪੰਜਾਬ ਦੇ ਹਾਲਾਤ ਨੇ ਜਿਹੜੇ ਆ ਇਹ ਵੱਤ ਕੋ ਬੱਤਰ ਹੋਏ ਪਿਆ ਤੇ ਹੋਏ ਸਰਕਾਰਾਂ ਦੀਆਂ ਨਲਾਇਕੀਆਂ ਦੇ ਕਾਰਨ ਅਸੀਂ ਪਹਿਲੋਂ ਹੀ ਜਦੋਂ ਕਣ ਕਬੱਡੀ ਜਾਂਦੀ ਉਸ ਤੋਂ ਬਾਅਦ ਅਸੀਂ ਪੂਰਾ ਰੌਲਾ ਪਾਇਆ ਪੂਰੇ ਨਦੀਆਂ ਨਾਲਿਆਂ ਤੇ ਜਾ ਕੇ ਵੀਡੀਓ ਬਣਾ ਬਣਾ ਕੇ ਸਰਕਾਰ ਤੱਕ ਭੇਜਦੇ ਰਹੇ ਆ ਵੀ ਹਾਲਾਤ ਬੜੇ ਮਾੜੇ ਨੇ ਨਾਲੇ ਨਦੀਆਂ ਜਿਹੜੇ ਉਹ ਭਰੇ ਭਰੇ ਆ ਕਬਾੜ ਦੇ ਨਾਲ ਤੇ ਕੋਪ ਐਪਲੈਂਟ ਬੂਟੀ ਆਉਂਦੀ ਉਹ ਆ ਉਹਦੇ ਨਾਲ ਫੁੱਲ ਹੋਏ ਬੈਨੇ ਸਾਰੇ ਵੀ ਸਰਕਾਰ ਵਿਸ਼ੇਸ਼ ਧਿਆਨ ਦੇਵੇ ਜਦੋਂ ਬਾਰਿਸ਼ਾ ਪੈਂਦੀ ਆ ਰੇ ਹੜ ਉਹਦਾ ਤੇ ਉਦੋਂ ਜਦੋਂ ਉਹ ਛਾਲ ਮਾਰਦੇ ਨੇ ਉਦੋਂ ਲੋਕਾਂ ਦਾ ਨੁਕਸਾਨ ਹੋ ਜਾਂਦਾ ਤੇ ਫੇਰ ਲੋਕ ਸਰਕਾਰ ਦੇ ਦੁਆਲੇ ਹੁੰਦੇ ਤੇ ਸਰਕਾਰਾਂ ਵੀ ਉਦੋਂ ਜਾਗਦੀਆਂ ਨੇ ਕਿਥੇ ਜੀਪੀਸੀ ਭੇਜਦੀ ਕਿਥੇ ਉਹ ਕਰਤਾ ਕਿੱਥਿਆ ਕਰਤਾ ਹੁੰਦਾ ਕੁਛ ਨਹੀਂ ਲੋਕ ਉੱਜੜ ਜਾਂਦੇ ਨੇ ਸਰਕਾਰ ਦੀ ਇਸ ਖੇਡ ਦੇ ਵਿੱਚ ਸਰਕਾਰ ਦੀ ਮਾੜੀ ਨੀਤੀ ਹੈ ਮਾੜੀ ਨੀਤੀ ਸਰਕਾਰ ਨੂੰ ਬਦਲਣੀ ਪੈਣੀ ਹੈ ਕਿ ਬਰਸ਼ਾਤਾਂ ਆਉਣ ਤੋਂ ਪਹਿਲਾਂ ਜਿਹੜੇ ਨਦੀਆਂ ਨਾਲੇ ਰੋਣਾ ਦੀ ਸਫਾਈ ਸਰਕਾਰ ਕਰੇ ਤੇ ਬੰਨ ਜਿਹੜੇ ਨੂੰ ਮਜ਼ਬੂਤ ਕੀਤਾ ਜਾਂ ਤਾਂ ਹੀ ਲੋਕਾਂ ਨੂੰ ਪਹੁੰਚਾਇਆ ਜਾ ਸਕਦਾ ਹੈ ਜਿਹੜੀ ਹੋਰ ਸਰਕਾਰ ਤੇ ਆਪਾਂ ਮੰਗ ਕਰਦੇ ਆ ਮਵਾਜੇ ਦੀ ਸਰਕਾਰ ਨੇ ਪਹਿਲੀ 8600 ਰੁਪਏ ਪਤਾ ਲੀਏ 6500 ਦਿੱਤਾ ਹੈ ਉਹਦੇ ਨਾਲ ਕੀ ਬਣਦਾ ਜੀ ਉਹਦੇ ਨਾਲ ਕੁਝ ਵੀ ਨਹੀਂ ਬਣਦਾ ਜਿੰਨੇ ਜਿਹੜੇ ਹਾਲਾਤ ਜਿੰਨੇ ਬਣੇ ਹੋਏ ਇਸ ਕਰਕੇ ਅਸੀਂ ਤਾਂ ਸਰਕਾਰ ਤੋਂ ਮੰਕਰਦੇ ਕਿ ਸਰਕਾਰ ਅੱਜ ਮੀਟਿੰਗ ਦੇ ਵਿੱਚ ਵੀ ਇਹ ਫੈਸਲਾ ਹੋਇਆ ਵੀ ਡਟ ਕੇ ਸਰਕਾਰ ਦੇ ਖਿਲਾਫ ਸਾਨੂੰ ਲੜਾਈ ਲੜਨੀ ਪੈਣੀ ਹੈ ਵੇ ਨਦੀਆਂ ਨਾਲਿਆਂ ਦੀ ਸਭਈ ਪਹਿਲਾ ਹੋਵੇ ਤੇ ਇਹਨਾਂ ਲੋਕਾਂ ਦੀ ਪਰਪਾਈ ਕੀਤੀ ਜਾਵੇ ਜਿਹੜੇ ਲੋਕ ਵਿਚਾਰੇ ਇਹਨਾਂ ਕੋਲ ਕੋਈ ਚੀਜ਼ ਨਹੀਂ ਰਹਿ ਗਈ ਤੂੜੀ ਨਹੀਂ ਪੱਠਾ ਨਹੀਂ ਦਾਣਾ ਨਹੀਂ ਪੱਕਾ ਨਹੀਂ ਉਹਨਾਂ ਦੀ ਸਰਕਾਰ ਤੁਰੰਤ ਪਰਪਾਈ ਕਰੇ ਤੇ ਅੱਗੇ ਤੋਂ ਇੰਤਜ਼ਾਮ ਇਹੋ ਜਿਹਾ ਕੀਤਾ ਜਾਵੇ ਕਿ ਸਰਕਾਰ ਨੂੰ ਵੀ ਨਾ ਦੁਕਾਨ ਚਲਣਾ ਪਵੇ ਤੇ ਪਬਲਿਕ ਜਿਹੜੀ ਇੰਨੀ ਪਰੇਸ਼ਾਨ ਹੁੰਦੀ ਹੈ ਘਰੋਂ ਬੇਗਰ ਹੋ ਜਾਂਦੇ ਨੇ ਇਹ ਵੀ ਨਾ ਹੋਵੇ